ਇਹਨਾਂ ਨੂੰ ਚਾਹੀਦਾ ਸੀਗਾ, ਪੰਜ ਸਾਲ ਤੋਂ ਇਹ ਰਾਜ ਕਰ ਰਹੇ ਨੇ, ਭਰਾ ਇਹਨਾਂ ਦਾ ਐਮਐਲਏ, ਅੰਕਲ ਇਹਨਾਂ ਦਾ ਮ, ਡਿਪਟੀ ਚੀਫ ਮਿਨਿਸਟਰ ਸੀਗਾ। ਉਸ ਵਕਤ ਇਹਨਾਂ ਨੂੰ ਚਾਹੀਦਾ ਸੀ ਵੀ ਉੱਥੇ ਗਾਰਬੇਜ ਡਿਸਪੋਜ਼ਲ ਪਲਾਂਟ ਲਾ ਦਿੰਦੇ, ਤਾਂ ਕਿ ਉਹ ਜਿਹੜਾ ਕੂੜਾ ਸੀਗਾ ਉਹਦੀ ਖਾਦ ਬਣਦੀ, ਤਾਂ ਕਿ ਲੋਕ ਖਾਦ ਵੀ ਇਸਤੇਮਾਲ ਕਰਦੇ ਤੇ ਜਿਹੜੀ ਡੰਪਿੰਗ ਗਰਾਊਂਡ ਸੀ ਉਹ ਵੀ ਬਣੀ ਰਹਿਣੀ ਸੀ। ਆਪਣੀ ਡਿਊਟੀ ਤੋਂ ਕੁਤਾਹੀ ਕਰਕੇ ਅੱਜ ਡੰਪਿੰਗ ਦੀ ਪ੍ਰੋਬਲਮ ਆ ਗਈ। ਔਰ ਉਸ ਤੋਂ ਬਾਅਦ ਇਹਨਾਂ ਨੂੰ ਚਾਹੀਦਾ ਵੀ ਜਗ੍ਹਾ ਉਹ ਦੇਖਦੇ ਜਿਹੜੀ ਨਿਵੇਕਲੀ ਹੁੰਦੀ, ਜਿਹਦੇ ਆਸ-ਪਾਸ ਕੋਈ ਵਸੋਂ ਨਾ ਹੁੰਦੀ, ਜ਼ਮੀਨ ਜਿਹੜੀ ਆ ਉਹ ਖੇਤੀ ਵਾਲੀ ਨਾ ਹੁੰਦੀ। ਉਹ ਇਹੋ ਜਿਹੀ ਜ਼ਮੀਨ ਨੂੰ ਆਇਡੈਂਟੀਫਾਈ ਕਰਕੇ ਡੰਪਿੰਗ ਗਰਾਊਂਡ ਬਣਾ ਕੇ ਨਾਲ ਉੱਥੇ ਗਾਰਬੇਜ ਪਲਾਂਟ ਜਿਹੜਾ ਉਹ ਲੱਗਣਾ ਚਾਹੀਦਾ ਸੀਗਾ। ਜਦੋਂ ਇਹ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਨਹੀਂ ਕਰ ਸਕੇ ਔਰ ਇਹਨਾਂ ਨੇ ਇੱਕ ਸਿਆਸੀ ਚਿੜ ਕੱਢਣ ਵਾਸਤੇ ਬੱਬਰੀ ਦੇ ਵਿੱਚ ਸਾਡਾ ਜਿਹੜਾ ਬਲਾਕ ਪ੍ਰਧਾਨ ਆ ਰਾਣਾ, ਉਹਦੀ ਜ਼ਮੀਨ ਉਹਦੇ ਕੋਲ ਠੇਕੇ ਤੇ ਸੀਗੀ ਕੁਛ ਉਹਦਾ ਹਿੱਸਾ, ਔਰ ਉਹਦੇ ਤੇ ਰਾਤ ਨੂੰ ਦਸ ਵਜੇ ਧੱਕੇ ਦੇ ਨਾਲ ਉਹਦੀ ਜ਼ਮੀਨ ਦੇ ਵਿੱਚ ਜੇਸੀਬੀ ਚਲਾਈ ਆ, ਜਿਹੜੀ ਕਿ ਬਿਲਕੁਲ ਨਿੰਦਣਯੋਗ ਆ। ਜਿਸ ਬੰਦੇ ਨੇ ਆਪਣੀ ਫਸਲ ਲਾਈ ਹੋਵੇ, ਉਹਦਾ ਕਬਜ਼ਾ ਹੋਵੇ, ਠੇਕੇ ਤੇ ਪੈਸੇ ਉਹਨੇ ਭਰੇ ਹੋਣ, ਉਹਨੂੰ ਤੁਸੀਂ ਪੁੱਛੇ ਬਗੈਰ ਇਹੋ ਜਿਹੀ ਗੱਲ ਕਰੋ ਤੇ ਇਹ ਸ਼ੋਭਾ ਨਹੀਂ ਦਿੰਦਾ। ਦੂਸਰੀ ਬੇਨਤੀ ਇਹ ਆ ਕਿ ਤੁਸੀਂ ਜਾ ਕੇ ਦੇਖੋ, ਜਿਹੜੀ ਬੱਬਰੀ ਆਲਮੋਸਟ ਸ਼ਹਿਰ ਦਾ ਹਿੱਸਾ, ਉਹਦੇ ਅੱਧਾ ਕਿਲੋਮੀਟਰ ਦੇ ਸਿਵਲ ਹਸਪੀਟਲ ਗੁਰਦਾਸਪੁਰ ਆ, ਇਧਰਲੇ ਪਾਸੇ ਫੁੱਲਾਂ ਦੀ ਨਰਸਰੀ ਆ, ਉੱਥੋਂ ਲੋਕ ਇੱਕ ਇਲਾਕੇ ਦੇ ਸਵੇਰੇ ਸੈਰ ਨੂੰ ਜਾਂਦੇ ਨੇ। ਜਿਹੜੀ ਸੜਕ ਨਵੀਂਪੁਰ ਤੋਂ ਲੈ ਕੇ ਬੱਬਰੀ ਤੱਕ ਨਿਕਲਦੀ ਆ, ਬਾਈਪਾਸ ਤੇ ਚੜ੍ਹਦੀ ਆ, ਕਰੋੜਾਂ ਰੁਪਏ ਦੀ ਲੋਕਾਂ ਦੀ ਉਹ ਜ਼ਮੀਨ ਜਿਹੜੀ ਆ ਉਹਦੀ ਕੀਮਤ ਆ। ਇਹ ਆਪ ਇੱਕ ਬਹੁਤ ਵੱਡਾ ਲੈਂਡ ਮਾਫੀਆ। ਇਹ ਚਾਹੁੰਦੇ ਨੇ ਵੀ ਇਹੋ ਜਿਹੀ ਡੰਪਿੰਗ ਗਰਾਊਂਡ ਬਣਾ ਦਿਓ, ਕੀਮਤਾਂ ਘਟ ਜਾਣ, ਆਪ ਫੇਰ ਉਹਨੂੰ ਖਰੀਦ ਲਈਏ ਤੇ ਫੇਰ ਚੰਗੇ ਭਾਅ ਆਪਾਂ ਵੇਚ ਦਈਏ। ਇਹ ਬੜਾ ਵੱਡਾ ਇੱਕ ਸ਼ੜਯੰਤਰ ਆ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਮਝ ਦੇ ਵਿੱਚ ਨਹੀਂ ਆ ਰਿਹਾ। ਸੋ ਇਸ ਕਰਕੇ ਅੱਜ ਸਾਰੇ ਇਲਾਕੇ ਦੇ ਲੋਕ ਇਕੱਠੇ ਹੋਏ ਨੇ। ਬੱਬਰੀ ਤੋਂ ਲੋਕ ਆਏ ਨੇ, ਜੀਵਨਵਾਲ ਤੋਂ ਲੋਕ ਆਏ ਨੇ, ਨਵੀਂਪੁਰ ਤੋਂ ਆਏ ਨੇ, ਸਿੱਧਵਾਂ ਤੋਂ ਆਏ ਨੇ, ਲਾਗਲੇ ਲਾਗਲੇ ਪਿੰਡਾਂ ਦੇ ਵਿੱਚੋਂ ਲੋਕ ਆ ਕੇ ਮੈਨੂੰ ਮਿਲੇ ਨੇ। ਉਹਨਾਂ ਨੇ ਕਿਹਾ ਜੀ ਵੀ ਸਾਡੀ ਜ਼ਿੰਦਗੀ ਖਰਾਬ ਹੋ ਜਾਊਗੀ, ਸਾਡੀ ਬਾਂਹ ਫੜੋ। ਮੈਨੂੰ ਸ਼ਹਿਰ ਦਾ ਵੀ ਵੇਖਣਾ ਪੈਣਾ, ਮੈਨੂੰ ਮੇਰੇ ਪਿੰਡ ਵੀ ਵੇਖਣੇ ਪੈਣੇ ਨੇ। ਜਿੱਥੋਂ ਤੱਕ ਸਫਾਈ ਸੇਵਕਾਂ ਦੀ ਗੱਲ ਆ, ਸਾਡੇ ਪਰਿਵਾਰ ਨੇ, ਉਹ ਬਹੁਤ ਮਿਹਨਤ ਕਰਕੇ ਸਮਾਜ ਦੇ ਵਿੱਚ ਸੇਵਾ ਕਰ ਰਹੇ ਨੇ। ਘਰ ਘਰ ਜਾ ਕੇ ਸਫਾਈ ਕਰਨਾ, ਸੁੱਖ ਦੇਣਾ, ਮੈਂ ਸਮਝਣਾ ਵੀ ਉਹ ਰ- ਰੱਬ ਦਾ ਰੂਪ ਨੇ। ਪਰ ਪਰ ਜਿਸ ਵਕਤ ਨਗਰ ਕੌਂਸਲ ਆਪਣੀ ਜ਼ਿੰਮੇਵਾਰੀ ਤੋਂ ਪਰਾਂ ਹੋ ਜਾਵੇ ਤੇ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਯੂਜ਼ ਕਰੇ, ਉਹ ਚੰਗਾ ਨਹੀਂ ਲੱਗਦਾ। ਸੋ ਅਸੀਂ ਅੱਜ ਮੰਗ ਕਰਦੇ ਆ ਜੀ ਕਿ ਬੱਬਰੀ ਜਿਹੜਾ ਇੱਕ ਸ਼ਹਿਰ ਦਾ ਬਿਲਕੁਲ ਹਿੱਸਾ ਹੈ, ਨਵੀਂਪੁਰ ਸ਼ਹਿਰ ਦਾ ਵਾਰਡ ਆ, ਇੱਥੇ ਜਿਹੜਾ ਡੰਪਿੰਗ ਗਰਾਊਂਡ ਆ ਇਹਨੂੰ ਬੰਦ ਕੀਤਾ ਜਾਵੇ।
ਔਰ ਐਡਮਿਨਿਸਟ੍ਰੇਸ਼ਨ ਆਪ ਕੋਸ਼ਿਸ਼ ਕਰੇ ਵੀ ਇਹੋ ਜਿਹੀ ਨਿਵੇਕਲੀ ਜਗ੍ਹਾ ਲੱਭੇ ਜਿੱਥੇ ਵਸੋਂ ਵੀ ਨਾ ਹੋਵੇ, ਫਸਲ ਵੀ ਖੇਤੀ ਵਾਲੀ ਨਾ ਹੋਵੇ ਤੇ ਪਰਾਂ ਕਿਤੇ ਇਹ ਜਿਹੜੀ ਡੰਪਿੰਗ ਗਰਾਊਂਡ ਤਾਂ ਹੀ ਬਣੇ ਜੇ ਨਾਲ ਡਿਸਪੋਜ਼ਲ ਪਲਾਂਟ ਲੱਗੇ, ਕਿਉਂਕਿ ਜਿੰਨਾ ਚਿਰ ਤੱਕ ਪਲਾਂਟ ਨਹੀਂ ਲੱਗੂਗਾ ਓਨਾ ਚਿਰ ਤੱਕ ਇਹ ਜਿਹੜੀ ਮਸਲਾ ਗਾਰਬੇਜ ਦਾ ਕੰਪਲੀਟ ਨਹੀਂ ਹੋਣਾ। ਸੋ ਮੈਂ ਦੂਜੀ ਬੇਨਤੀ, ਅੱਜ ਤੱਕ ਬੋਲਿਆ ਨਹੀਂ, ਪਰ ਮੈਂ ਵੀ ਪੁੱਛਣਾ ਚਾਹੁੰਦਾ ਵੀ ਇਹ ਤਾਂ ਗੱਲ ਹੋ ਗਈ ਕੂੜੇ ਦੀ, ਜਦੋਂ ਸ਼ਹਿਰ ਸਾਰਾ ਡੁੱਬਿਆ ਦਾ, ਸਟਰੀਟ ਲਾਈਟਾਂ ਬੰਦ ਨੇ, ਬੱਤੀ ਜਗ ਨਹੀਂ ਰਹੀ, ਉਹਦਾ ਜ਼ਿੰਮੇਵਾਰ ਕੌਣ ਆ? ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਓ ਨਾ ਤੇ ਤੁਸੀਂ ਜਾ ਕੇ ਲੋਕਾਂ ਦੇ ਗਲ ਪਾਓ ਤੇ ਤੁਸੀਂ ਡੰਪਿੰਗ ਗਰਾਊਂਡ ਇਦਾਂ ਦੀ ਬਣਾ ਦਿਓ ਵੀ ਉੱਥੇ ਜ਼ਮੀਨ ਸਸਤੀ ਹੋ ਜੇ, ਉਹ ਫਿਰ ਜਾ ਕੇ ਆਪ ਖਰੀਦ ਲੈਣ, ਮੁੜ ਕੇ ਗਰਾਊਂਡ ਚੁੱਕ ਲੈਣ ਤੇ ਫਿਰ ਮਹਿੰਗੇ ਭਾਅ ਵੇਚ ਕੇ ਨਜ਼ਾਰੇ ਲੈਣ। ਇਹ ਗੱਲ ਚੱਲਣ ਨਹੀਂ ਦੇਣੀ। ਆਪਾਂ ਏਡੀਸੀ ਦਫ਼ਤਰ ਦੇ ਵਿੱਚ ਬਹਿ ਗਏ ਆ, ਸਾਰੇ ਸਾਥੀ ਨਾਲ ਨੇ। ਅਸੀਂ ਓਨਾ ਚਿਰ ਤੱਕ ਬਿਲਕੁਲ ਨਹੀਂ ਉੱਠਣਾ ਜਿੰਨਾ ਚਿਰ ਤੱਕ ਉੱਥੇ ਕੰਮ ਜਿਹੜਾ ਉਹ ਬੰਦ ਨਹੀਂ ਹੋਊਗਾ। ਸਾਨੂੰ ਵਿਸ਼ਵਾਸ ਦਿਵਾਓ ਕਿ ਜਿਹੜਾ ਇਹ ਗਾਰਬੇਜ ਆ ਉਹ ਦੂਰ ਦਰਾਡ ਉਹਦੀ ਥਾਂ ਤੇ ਜਿੱਥੇ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ, ਉੱਥੇ ਉਹਦਾ ਪ੍ਰਬੰਧ ਕਰੋ।
ਅ, ਕੌਂਸਲ ਜਿਹੜਾ ਗੁਰਦਾਸਪੁਰ ਦੇ ਵਿੱਚ ਕੂੜੇ ਦਾ ਕੋਈ ਦੋ ਢਾਈ ਮਹੀਨੇ ਤੋਂ ਮਸਲਾ ਚੱਲ ਰਿਹਾ ਹੈਗਾ। ਇੱਕ ਪੁਰਾਣੀ ਵੀਹ ਸਾਲ ਤੋਂ ਸਾਈਟ ਚੱਲਦੀ ਸੀ ਜਿੱਥੇ ਕੂੜਾ ਜਾਂਦਾ ਸੀ, ਉੱਥੇ ਲੀਜ਼ ਵੀ ਹੈਗੀ ਹੈ। ਉੱਥੇ ਲੋਕਲ ਲੋਕਾਂ ਵੱਲੋਂ ਉਹਦੇ ਤੇ ਆਬਜੈਕਸ਼ਨ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉੱਥੇ ਕੂੜਾ ਸੁੱਟਣਾ ਜਿਹੜਾ ਬੰਦ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਕਿਉਂਕਿ ਮੈਨੂੰ ਵੀ ਅਜੇ ਪੰਦਰਾਂ ਕੁ ਦਿਨ ਹੀ ਜੁਆਇਨ ਕੀਤੇ ਨੂੰ ਹੋਏ ਆ, ਮੇਰੇ ਧਿਆਨ 'ਚ ਲਿਆਂਦਾ ਗਿਆ ਕਿ ਨਗਰ ਕੌਂਸਲ ਵੱਲੋਂ ਉਪਰਾਲੇ ਕੀਤੇ ਗਏ ਸਨ, ਅਖਬਾਰ 'ਚ ਵੀ ਦਿੱਤਾ ਗਿਆ ਸੀ ਕੋਈ ਜਗ੍ਹਾ ਜਿਹੜੀ ਅ, ਉਹਦੇ ਵਾਸਤੇ ਆਇਡੈਂਟੀਫਾਈ ਕਰਨ ਵਾਸਤੇ ਜਿੱਥੇ ਜਿਹੜਾ ਹੈਗਾ ਕੂੜੇ ਦਾ ਜਿਹੜਾ ਡਿਸਪੋਜ਼ਲ ਕੀਤਾ ਜਾਏ ਜਾਂ ਐਮ ਆਰ ਐਫ ਸੈਂਟਰ ਬਣਾਇਆ ਜਾਏ। ਸੋ ਉਹਦੇ ਤਹਿਤ ਇਹਨਾਂ ਕੋਲ ਇੱਕ ਪ੍ਰਪੋਜ਼ਲ ਆਇਆ ਸੀਗਾ, ਕੋਈ ਇੱਕ ਜ਼ਿਮੀਂਦਾਰ ਆਪਣੀ ਜ਼ਮੀਨ ਦੇਣ ਲਈ ਰੈਡੀ ਸੀ, ਉਹਦੇ ਨਾਲ ਇਹਨਾਂ ਨੇ ਜਿਹੜਾ ਹੈ ਐਗਰੀਮੈਂਟ ਕੀਤਾ ਸੀ, ਬਕਾਇਦਾ ਮਤਾ ਪਾ ਕੇ ਭੇਜਿਆ ਸੀ, ਉਹ ਪ੍ਰਵਾਨ ਕੀਤਾ ਸੀ। ਸੋ ਉੱਥੇ ਜਿਹੜਾ ਹੈਗਾ ਹੁਣ ਐਮ ਆਰ ਐਫ ਸੈਂਟਰ ਬਣਾਉਣ ਦਾ ਜਿਹੜਾ ਕੰਮ ਚੱਲ ਰਿਹਾ ਸੀ ਤੇ ਉੱਥੇ ਜਿਹੜੇ ਲੋਕਲ ਲੋਕਾਂ ਵੱਲੋਂ ਆਬਜੈਕਸ਼ਨ ਕੀਤਾ ਗਿਆ। ਕੱਲ੍ਹ ਰਾਤ ਨੂੰ ਵੀ ਉੱਥੇ ਕੋਈ ਇੰਸੀਡੈਂਟ ਹੋਇਆ ਸੀ। ਅ, ਹੁਣ ਸ਼੍ਰੀ ਰਮਨ ਬਹਿਲ ਜੀ, ਇਹ ਜਿਹੜੇ ਚੇਅਰਮੈਨ ਸਾਹਿਬ ਨੇ, ਇਹਨਾਂ ਨਾਲ ਸਾਰੇ ਹੋਰ ਵਰਕਰ ਆਏ ਨੇ, ਇਹਨਾਂ ਨੇ ਇਹਦੇ ਤੇ ਇਤਰਾਜ਼ ਜਤਾਇਆ ਹੈ ਤੇ ਇਹਨਾਂ ਨੇ ਮੰਗ ਕੀਤੀ ਹੈ ਕਿ ਕੰਮ ਜਿਹੜਾ ਬੰਦ ਕਰਾਇਆ ਜਾਏ। ਸੋ ਕੰਮ ਜਿਹੜਾ ਹੈ ਤੁਰੰਤ ਬੰਦ ਕਰ ਦਿੱਤਾ ਗਿਆ ਹੈ ਤੇ ਬਾਕੀ ਜਿਹੜਾ ਹੈਗਾ ਮਾਨਯੋਗ ਡੀ ਸਾਹਿਬ ਨਾਲ ਗੱਲ ਕਰਕੇ ਇਹਦਾ ਜੋ ਵੀ ਹੈ ਪਰਮਾਨੈਂਟ ਹੱਲ ਜਿਹੜਾ ਇਹਦਾ ਕੱਢਿਆ ਜਾਏਗਾ। ਜਿਹੜੀ ਆਪਣੇ ਆਪ 'ਚ ਇੱਕ ਇੰਡੀਪੈਂਡੈਂਟ ਬਾਡੀ ਹੈਗੀ ਆ, ਉਹਨਾਂ ਨੇ ਆਪ ਆਇਡੈਂਟੀਫਾਈ ਕੀਤਾ, ਮਤਾ ਪਾ ਕੇ ਭੇਜਿਆ, ਸੋ ਉਸ ਤੋਂ ਬਾਅਦ ਹੀ ਜਿਹੜੀ ਹੈ ਉਹ ਕਾਰਵਾਈ ਹੋਈ ਹੈਗੀ। ਹੈਗਾ ਬਹੁਤ ਹੀ ਜਿਹੜਾ ਇਹਦਾ ਹੱਲ ਨਿਕਲ ਜਾਏਗਾ। ਸਾਰੇ ਹੀ ਮੋਤਬਰ ਵਿਅਕਤੀਆਂ ਨਾਲ, ਸਟੇਕ ਹੋਲਡਰਸ ਨਾਲ ਗੱਲ ਕਰਕੇ ਤੇ ਬਹੁਤ ਜਲਦੀ ਜਿਹੜਾ ਇਹਦਾ ਹੱਲ ਕੱਢਿਆ ਜਾਏਗਾ।